ਕੀ ਸੀਗਾ ਜੀ?
ਉਹ ਬਾਜ਼ਾਰੋਂ ਦੀ ਮੁੰਡਾ ਲੈ ਕੇ ਗਿਆ ਸੀ ਮੇਰੇ ਘਰੋਂ।
ਹੂੰ
ਮੈਨੂੰ ਪਤਾ ਨਹੀਂ, ਮੈਂ ਬਾਜ਼ਾਰ ਗਈ ਹੋਈ ਸੀ ਤੇ ਬਾਜ਼ਾਰ ਦੀ ਲੈ ਕੇ ਚਲਾ ਗਿਆ।
ਹੂੰ
ਮੈਨੂੰ ਸਾਢੇ ਅੱਠ ਵਜੇ ਮੈਨੂੰ ਕਾਲ ਆਂਦੀ ਹੈ, ਅੱਠ ਸਾਢੇ ਅੱਠ ਵਜੇ ਕਾਲ ਆਂਦੀ ਹੈ ਵੀ ਵੀ ਨੰਨੂ ਨਾਮ ਦਾ ਮੁੰਡਾ ਹੈਗਾ ਤੇ ਗੁੜੀ ਹੈਗੀ ਹੈ ਤੇ ਉਹ ਬੇਗਾ ਵਾਲੀ ਪਿੰਡ ਤੇ ਪਏ ਆ।
ਹੂੰ ਹੂੰ
ਬਸ ਮੈਨੂੰ ਇਹਨਾਂ ਕਾਲ ਆਇਆ ਵੀ ਹਸਪੀਟਲ ਪਹੁੰਚ ਜਾਓ। ਮੈਂ ਇੱਥੇ ਆ ਗਿਆ। ਮੈਂ ਇੱਥੇ ਆ ਕੇ ਵੇਖਿਆ, ਮੇਰੀ ਗੁੜੀਆ ਗੰਭੀਰ ਹਾਲਤ 'ਚ ਹੈਗੀ ਬਹੁਤ ਜ਼ਿਆਦਾ।
ਹੂੰ ਹੂੰ
ਬਸ ਮੈਨੂੰ ਇੰਨਾ ਪਤਾ ਹੈ ਉਹ ਅੰਦਰ ਦਾਖਲ ਕਰਤੀ। ਉਸ ਤੋਂ ਬਾਅਦ ਮੈਨੂੰ ਪਤਾ ਨਹੀਂ, ਬਾਕੀ ਪੁਲਿਸ ਦੀ ਗੱਲ ਹੋਈ ਹੈ। ਚਾਹੁੰਦੀ ਹਾਂ ਵੀ ਮੁੰਡੇ ਦੇ ਉੱਤੇ ਸਖਤ ਕਾਰਵਾਈ ਹੋਵੇ। ਮੈਨੂੰ ਇਨਸਾਫ ਚਾਹੀਦਾ, ਮੇਰੀ ਗੁੜੀਆ ਨੂੰ ਇਨਸਾਫ ਮਿਲੇ। ਬਸ ਮੇਰੀ ਗੁੜੀਆ ਗਈ ਹੈ, ਮੈਨੂੰ ਦੁੱਖ ਹੈਗਾ ਉਸ ਚੀਜ਼ ਦਾ। ਬਸ ਮੈਨੂੰ ਉਹੀ ਚਾਹੀਦਾ, ਇਨਸਾਫ ਚਾਹੀਦਾ ਹੈਗਾ। ਹਾਂਜੀ, ਜਟੀਆ ਮਹੱਲੇ ਦਾ ਮੁੰਡਾ ਹੈਗਾ।
ਤੁਸੀਂ ਵੀ ਜਟਿਆ ਮੱਲੇ ਰਹਿੰਦੇ?
ਨਹੀਂ, ਮੈਂ ਮਾਧਵ ਨਗਰੀ ਰਹਿੰਦੀ ਹਾਂ।
ਤੇ ਅੱਜ ਅ, ਅੱਜ ਕਿਹਦੀ ਡੈਥ ਹੋਈ ਹੈ ਜੀ?
ਅੱਜ ਜਿਹੜੇ ਉਹਦੇ ਨਾਲ ਹੈਗੇ ਸੀ, ਉਹਨਾਂ ਦੀ ਹੋਈ ਹੈ।
ਜਿਹੜੇ ਸਾਹਮਣੇ ਵੱਜੇ ਸੀਗੇ?
ਹਾਂਜੀ, ਜਿਹੜੇ ਸਾਹਮਣੇ ਵੱਜੇ ਸੀ।
ਜਿਨ੍ਹਾਂ ਦੇ ਵਿੱਚ ਮਾਰਿਆ?
ਹਾਂਜੀ।
ਇੱਕ ਨਨੂ ਨਾਮ ਦਾ ਮੁੰਡਾ ਜਟੀਆ ਮਹੱਲੇ ਤੋਂ ਗੁੜੀਆ ਨੂੰ ਭਜਾ ਕੇ ਲਿਜਾ ਰਿਹਾ ਸੀਗਾ ਹਬੋਰ ਦੀ ਤਰਫ।
ਅੱਛਾ ਜੀ।
ਫੁੱਲ ਸਪੀਡ ਤੇ bike ਸੀਗੀ ਉਹਦੀ।
ਹੂੰ
ਅੱਗੇ ਤੋਂ ਤਿੰਨ ਮਜ਼ਦੂਰ ਆ ਰਹੇ ਸੀ ਹਬੋਰ ਤੋਂ ਮਜ਼ਦੂਰੀ ਕਰਕੇ ਫਾਜ਼ਿਲਕਾ, ਤੇ ਉਹਨੇ ਉਹ bike ਉਹਨਾਂ ਦੇ ਵਿੱਚ ਮਾਰੀ ਤਾਂ ਗੁੜੀਆ ਦੀ ਉੱਥੇ ਹੀ ਡੈਥ ਹੋ ਗਈ।
ਜੀ। ਅੱਛਾ ਜੀ।
ਤੇ ਉੱਥੇ ਅਸੀਂ ਲੈ ਕੇ ਹਸਪੀਟਲ ਆਏ ਤਾਂ ਉਹਨਾਂ ਵਿੱਚੋਂ ਜਿਹੜੀ ਸਾਹਮਣੀ ਪਾਰਟੀ ਦੇ ਵਿੱਚ ਵੱਜਿਆ ਸੀਗਾ, ਉਹਨਾਂ ਦਾ ਵੀ ਇੱਕ ਪਰਸਨ ਡੈਥ ਹੋ ਗਿਆ ਅੱਜ।
ਅੱਛਾ।
ਤੇ ਅਸੀਂ ਪਰਚਾ ਵੀ ਦਰਜ ਕਰਾਇਆ, ਲੇਕਿਨ ਉਹ ਬੰਦਾ ਇੱਥੋਂ ਝੂਠ ਮਾਰ ਕੇ ਜਾ ਕੇ ਅ, ਅਨਮੋਲ ਗਗਨ ਦੇ ਉੱਥੇ ਐਡਮਿਟ ਹੋ ਗਿਆ, ਅਨੋ ਅਨਮੋਲ ਗਰੋਵਰ ਦੇ, ਤੇ ਉਹ ਜਾਣੀ ਕਿ ਇੱਕ ਬਹਾਨਾ ਕਰਕੇ ਉੱਥੇ ਬੈਠਾ ਹੈਗਾ।
ਹੂੰ
ਅਸੀਂ ਪਰਚਾ ਦਰਜ ਕਰਾ ਰਹੇ, ਅੱਜ ਤਿੰਨ ਹੋ ਗਏ, ਪੁਲਿਸ ਨੇ ਉਹਨੂੰ ਗ੍ਰਿਫਤਾਰ ਨਹੀਂ ਕੀਤਾ ਹੈਗਾ।
ਨਹੀਂ, ਅ, ਤੁਹਾਡੇ ਕ- ਕੌਣ ਸੀਗੇ ਜਿਨ੍ਹਾਂ ਦੀ ਡੈਥ ਹੋਈ ਹੈ?
ਜੀ, ਉਹ ਮੇਰੀ ਸਾਲੀ ਲੱਗਦੀ ਹੈਗੀ।
ਅੱਛਾ, ਜਿਹਦੀ ਡੈਥ ਹੋਈ ਹੈ ਲੜਕੀ।
ਹਾਂਜੀ, ਜਿਹਦੀ ਡੈਥ ਹੋਈ ਹੈਗੀ।
ਤੇ ਲੈ ਕੇ ਕੌਣ ਜਾ ਰਿਹਾ ਸੀਗਾ?
ਲੈ ਕੇ ਨਨੂ ਨਾਮ ਦਾ ਇੱਕ ਮੁੰਡਾ ਹੈਗਾ ਜੀ।
ਅੱਛਾ ਜੀ।
ਜਟੀਆ ਮੱਲੇ ਦਾ, ਉਹ ਲੈ ਕੇ ਜਾ ਰਿਹਾ ਸੀਗਾ ਜੀ।
ਅੱਛਾ, ਤੇ ਜਿਨ੍ਹਾਂ ਦੀ ਅੱਜ ਡੈਥ ਹੋਈ ਉਹ ਕੌਣ ਸੀਗਾ ਜੀ?
ਉਹ ਜੀ ਅਮ, ਸਾਡੇ ਭਾਈ ਸਾਹਿਬ ਹੈਗੇ, ਇਹਨਾਂ ਦੇ ਰਿਸ਼ਤੇਦਾਰ ਸੀਗੇ।
ਅੱਛਾ ਜੀ।
ਉਹਨਾਂ ਦੀ ਡੈਥ ਹੋਈ ਮੁੰਡੇ ਦੀ।
ਤੇ ਵੱਜੇ ਕਿਹਦੇ ਸੀ? accident ਕਿਵੇਂ ਹੋਇਆ ਜੀ?
bike ਨੂੰ bike ਦੇ ਵਿੱਚ ਮਾਰਿਆ ਜੀ ਉਹਨਾਂ ਨੇ।
ਕਿੱਥੇ ਕਰਕੇ ਹੋਇਆ ਸੀਗਾ accident?
ਇਹ ਹੋਇਆ ਸੀਗਾ ਜੀ ਬੇਗਾਂ ਵਾਲੀ ਤੋਂ ਅੱਗੇ ਹਨੂੰਮਾਨ ਮੰਦਿਰ ਹੈ, ਉਸ ਤੋਂ ਥੋੜਾ ਜਿਹਾ ਪਿੱਛੇ।
ਕਿੰਨੇ ਕ ਟਾਈਮ ਹੋਇਆ ਜੀ ਇਹ?
ਟਾਈਮ ਸਾਢੇ ਸੱਤ ਤੋਂ ਅੱਠ ਵਜੇ ਦੇ ਵਿੱਚ ਸੀਗਾ ਜੀ।
ਕਿ ਕਦਨ ਦੀ ਗੱਲ ਹੈ ਜੀ?
ਇਹ ਵੀਰਵਾਰ ਰਾਤ ਦੀ ਗੱਲ ਹੈ ਜੀ।
ਅੱਛਾ, ਤੇ ਮੁ- ਕੁੜੀ ਦੀ ਮੌਕੇ ਤੇ ਡੈਥ ਹੋ ਗਈ?
ਹਾਂਜੀ, ਕੁੜੀ ਦੀ ਮੌਕੇ ਤੇ ਡੈਥ ਹੋ ਗਈ ਸੀ। ਹਾਦਸੇ ਨੂੰ ਦੇਖਦੇ ਉਹਨੇ ਜਾਣਬੁੱਝ ਕੇ ਮਾਰਿਆ ਜੀ, ਕੁੜੀ ਨੂੰ ਵੀ ਜਾਣਬੁੱਝ ਕੇ ਮਾਰਿਆ। ਸਾਡੀ ਕੁੜੀ ਦਾ ਕਾਤਿਲ ਵੀ ਉਹ ਹੈਗਾ ਤੇ ਜਿਹੜਾ ਇਹਨਾਂ ਦਾ ਮੁੰਡਾ ਐਕਸਪਾਇਰ ਹੋਇਆ, ਉਹਦਾ ਕਾਤਿਲ ਵੀ ਉਹੀ ਹੈਗਾ। ਉਹਨੇ ਜਾਣਬੁੱਝ ਕੇ ਇੰਨੀ ਸਪੀਡ ਨਾਲ bike bike ਦੇ ਵਿੱਚ ਮਾਰੀ ਹੈ ਤੇ ਕੁੜੀ ਨੂੰ ਧਮਕੀਆਂ ਵੀ ਦਿੰਦਾ ਸੀ ਦੋ ਦਿਨ ਪਹਿਲਾਂ ਕਿ ਤੂੰ ਮੇਰੇ ਨਾਲ ਵਿਆਹ ਨਹੀਂ ਕਰਾਏਂਗੀ ਤਾਂ ਮੈਂ ਤੈਨੂੰ ਮਾਰ ਹੀ ਦੇਵਾਂਗਾ, ਤੇ ਉਹ ਕੰਮ ਉਹਨੇ ਕਰਕੇ ਵਿਖਾਤਾ।
ਹੂੰ
ਤੇ ਅਸੀਂ ਚਾਹੁੰਦੇ ਹਾਂ ਕਿ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ।
ਕਿ ਜਿਹੜਾ ਲੜਕੀ ਭਜਾ ਕੇ ਲੈ ਜਾ ਰਿਹਾ ਸੀ?
ਜੀ ਬਿਲਕੁਲ।
ਅੱਛਾ, ਤੇ ਉਹ ਹੈ ਕਿੱਥੋਂ ਦਾ ਜੀ ਉਹ ਮੁੰਡਾ?
ਉਹ ਜਟੀਆ ਮੱਲੇ ਦਾ ਜੀ।
ਤੇ ਲੈ ਕੇ ਕੁੜੀ ਨੂੰ ਕਿੱਥੋਂ ਗਿਆ ਸੀਗਾ ਜੀ?
ਉਹ ਬਾਜ਼ਾਰ ਦੇ ਵਿੱਚੋਂ ਲੈ ਕੇ ਗਿਆ ਸੀ।
ਇਹ ਜੀ ਲੜਕਾ ਸਾਡਾ ਨਾ ਵੀ ਜਿਵੇਂ ਜਾ ਰਿਹਾ ਸੀ bike ਤੇ, ਪਿੱਛੋਂ ਕਿਸੇ ਚੀਜ਼ ਨੇ ਟੱਕਰ ਮਾਰੀ ਹੈ ਤੇ ਸਾਹਮਣੇ ਵਹੀਕਲ ਕੋਈ ਆ ਰਿਹਾ ਸੀ ਵੀ ਪਿਛਲੇ ਦੀ ਗਲਤੀ ਨਾਲ ਬੱਚੇ ਕੋਲੋਂ ਸਾਹਮਣੇ ਵੱਜ ਗਿਆ ਵਹੀਕਲ ਤੇ ਬੱਚਾ ਜੀ ਹੋਸ਼ 'ਚ ਨਹੀਂ ਹੈ।
ਹੂੰ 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 ਹੂੰ
ਪੂਰੀ ਗੱਲ ਤਾਂ ਬੱਚਾ ਉਦੋਂ ਦੱਸੇਗਾ ਜਦੋਂ ਸਾਡਾ ਹੋਸ਼ 'ਚ ਆਵੇਗਾ, ਤਾਂ ਸਾਨੂੰ ਪਤਾ ਲੱਗਿਆ ਕੀ ਹੋਇਆ ਕੀ ਨਹੀਂ। ਦੂਜੇ bike ਵਾਲੇ ਕਹਿ ਰਹੇ ਸੀ, ਕਹਿੰਦੇ ਵੀ ਲੜਕੇ ਦੀ ਮੌਤ ਹੋਈ ਹੈ।
ਅੱਛਾ, ਤੇ ਇਹਦੇ ਨਾਲ ਜਿਹੜੀ ਲੜਕੀ ਸੀ ਉਹ ਕੌਣ ਸੀਗੀ?
ਉਹ ਇਹਨਾਂ ਦੇ ਜਿਵੇਂ ਫਰੈਂਡ ਸੀ, ਇਕੱਠੇ ਕੰਮ ਕਰਦੇ ਸੀ ਇੱਕ ਸ਼ੋਪ ਤੇ, ਤੇ ਲੜਕੀ ਦੀ ਮਾਤਾ ਨੇ ਵੀ ਕੀਤਾ ਹੋਇਆ ਸੀ ਕੁਝ ਮੁੰਡੇ ਤੇ, ਤੇ ਇਹ ਉਹਨਾਂ ਵੱਲ ਦੀ ਗੱਲ ਕਰ ਰਿਹਾ ਸੀ ਜਦੋਂ ਵੀ ਕਰਦਾ ਸੀ।
ਹੂੰ ਹੂੰ ਹੂੰ
ਵੀ ਹੁਣ ਇਹ ਚਾਹੁੰਦੇ ਸੀ ਵੀ ਉਹਦੀ ਮੰਮੀ ਨੇ ਹੀ ਇਹਨਾਂ ਨੂੰ ਭੇਜਿਆ ਸੀ ਵੀ ਪੰਜ ਪੀਰ ਮੱਥਾ ਟੇਕ ਆਓ। ਦੋ ਸੌ ਰੁਪਿਆ ਵੀ ਦਿੱਤਾ ਸੀ ਤੇਲ ਵਾਸਤੇ ਵੀ ਤੇਲ ਪਵਾ ਲਿਆ ਜੇ bike ਦੇ ਵਿੱਚ।
ਅੱਛਾ ਜੀ।
ਬਾਕੀ ਬਾਈ ਮੁੰਡਾ ਜਾਂਦਾ ਨਹੀਂ ਸੀਗਾ, ਉਹਦੀ ਮੰਮੀ ਕਈ ਵਾਰੀ ਗਈ ਵੀ ਇਹਨਾਂ ਨਾਲ ਮੱਥਾ ਟੇਕਣ ਬੱਚੇ ਨਾਲ, ਤੇ ਬੱਚੇ ਨੂੰ ਧੱਕੇ ਨਾਲ ਭੇਜ ਰਹੇ ਸੀ ਤੇ ਕਿਹਾ ਚਲਾਈ ਉਹਨਾਂ ਦੇ ਕਹਿਣ ਤੇ।
ਹੂੰ ਅੱਛਾ। ਲ-
ਅਬੋਹਰ ਚੱਲੇ ਸੀ?
ਹਾਂ, ਅਬੋਹਰ ਪੰਜ ਪੀਰ ਤੁਰ ਤੇ ਮੱਥਾ ਟੇਕਣ ਬਾਬੇ ਦੇ।
ਲ- ਲੜਕੀ ਨਾਲ ਪਿਆਰ ਕਰਦਾ ਸੀਗਾ ਮੁੰਡਾ?
ਇਹ ਤਾਂ ਜੀ ਅਜੇ ਪਤਾ ਨਹੀਂ ਪੂਰੀ ਗੱਲ ਦਾ ਸਾਨੂੰ ਵੀ ਕੀ ਹੈ ਕੀ ਨਹੀਂ।
ਹੂੰ
ਜੇ ਦੇਖੋ ਲੜਕੀ ਦੀ ਮਾਂ ਨੂੰ ਪਤਾ ਸੀ ਤੇ ਹੋਣਾ ਤਾਂ ਹੀ ਕਰ ਗਿਆ ਹੈ, ਨਹੀਂ ਤਾਂ ਕੋਈ ਵੀ ਨਹੀਂ ਆਇਆ ਤਾਂ ਜਾਂਦਾ।
ਹੂੰ
ਆਈ ਇਹਨਾਂ ਨੇ ਇਕੱਠੇ ਮੈਂ ਚਾਰ ਪੰਜ ਮਹੀਨੇ ਸ਼ੋਪ ਤੇ ਕੰਮ ਕੀਤਾ, ਪੰਜ ਮਹੀਨੇ ਉਦੋਂ ਦੀ।
ਅੱਛਾ, ਇਹ ਕੰਮ ਕੀ ਕਰਦਾ ਮੁੰਡਾ?
ਇਹ ਪੜ੍ਹਦਾ ਹੈ। ਇਹ ਕੋਈ ਬਾਂਸਲ ਸਵੀਟ ਗਿਫਟ ਹਾਊਸ ਉੱਤੇ ਲੱਗੇ ਰਹੇ ਨੇ ਦੋਵੇਂ।
ਅੱਛਾ, ਤੇ ਉਹ ਤੇ ਲੜਕੀ ਕੀ ਕਰਦੀ ਸੀਗੀ?
ਨਾਲ ਹੀ ਜੋਬ ਕਰਦੀ ਸੀ ਬਾਂਸਲ ਸਵੀਟ ਉਹ ਗਿਫਟ ਹਾਊਸ ਤੇ।
ਅੱਛਾ ਜੀ, ਠੀਕ ਹੈ।
ਤੁਹਾਡਾ ਕੀ ਲੱਗਦਾ ਸੀ?
ਇਹ ਸਮਝ ਲਓ ਇੱਕ ਤਰ੍ਹਾਂ ਭਰਾ ਵੀ ਹੈ ਮੇਰਾ ਤੇ ਰਿਲੇਸ਼ਨ ਹੈ, ਜਿਵੇਂ ਪੜੋਸ 'ਚ ਹੈ ਵੀ ਸਾਡੇ ਕੰਮ ਆਉਂਦੇ, ਅਸੀਂ ਇਹਨਾਂ ਦੇ ਆਉਂਦੇ ਹਾਂ।
ਦੇਖੋ, ਕੋਈ ਮੈਡੀਕਲ ਲੀਗਲ ਪੇਸ਼ੈਂਟ ਹੈਗਾ ਅਹ ਨੰਨੂ, ਅਹ ਸਾਡੇ ਕੋਲ ਪਿੱਛੇ ਰੂਮ 'ਚ ਐਡਮਿਟ ਹੈ, ਦੋ ਦਿਨ ਹੋ ਗਏ। ਪਰਸੋਂ ਕਿ ਚੌਥ ਰਾਤ ਆਇਆ ਆਇਆ ਸੀਗਾ ਪੇਸ਼ੈਂਟ ਸਾਡੇ ਕੋਲ। ਸੱਟ ਕਾਫੀ ਸੀ ਉਹਦੇ, ਖੱਬੀ ਅੱਖ ਸਾਰੀ ਸੁੱਜੀ ਹੋਈ ਸੀਗੀ ਤੇ ਕੰਜ਼ਰਵੇਟਿਵ ਰੱਖਿਆ, ਹੁਣ ਪਹਿਲੇ ਨਾਲੋਂ ਠੀਕ ਹੈ। ਬਾਕੀ ਪੁਲਿਸ ਦਾ ਮੈਡੀਕਲ ਲੀਗਲ ਮਾਮਲਾ, ਅਸੀਂ ਉਹਨਾਂ ਨੂੰ ਇਨਫੋਰਮ ਕਰਤਾ ਸੀ, ਅੱਗੇ ਦੀ ਕਾਰਵਾਈ ਪੁਲਿਸ ਜਾਣੇ ਜਾਂ ਪੇਸ਼ੈਂਟ ਜਾਣੇ।
ਆਪਣੇ ਕੋਲ ਕਿੰਨੇ ਦਿਨਾਂ ਤੋਂ ਹੈ?
ਦੋ ਦਿਨ ਜਾਂ ਤਿੰਨ ਦਿਨ, ਮੈਨੂੰ ਥੋੜ੍ਹਾ ਦੇਖਣਾ ਪਏਗਾ, ਡਾਊਟ ਹੈ ਥੋੜ੍ਹਾ।
ਜੇ ਹੁਣ ਤੇ ਹੁਣ ਦੇ ਹਾਲਾਤਾਂ ਦੀ ਜੇ ਗੱਲ ਕਰ ਲਈ ਤਾਂ ਕਿਸ ਤਰ੍ਹਾਂ ਦੇ ਹਾਲਾਤ ਨੇ?
ਜਦੋਂ ਆਇਆ ਸੀ ਉਦੋਂ ਕੰਡੀਸ਼ਨ ਮਾੜੀ ਸੀਗੀ, ਪਹਿਲੇ ਨਾਲੋਂ ਕਾਫੀ ਬੈਟਰ ਹੈ, ਸਟੇਬਲ ਹੈ। ਅੱਜ ਇਨਫੈਕਟ ਕੱਲ੍ਹ ਆਏ ਸੀ ਮੇਰੇ ਕੋਲ ਸਟੇਟਮੈਂਟ ਵਾਸਤੇ ਪੁਲਿਸ ਵਾਲੇ। ਕੱਲ੍ਹ ਤਾਂ ਅਨਫਿਟ ਸੀਗਾ, ਅਨਫਿਟ ਦਿੱਤਾ ਸੀਗਾ, ਪੇਸ਼ੈਂਟ ਸਟੇਟਮੈਂਟ ਵਾਸਤੇ ਕਾਬਲ ਨਹੀਂ ਸੀ ਕੱਲ੍ਹ। ਅੱਜ ਆਏ ਸੀ ਤੇ ਅੱਜ ਮੈਂ ਕਿਹਾ ਸੀ ਫਿੱਟ ਹੈ ਪੇਸ਼ੈਂਟ ਸਟੇਟਮੈਂਟ ਦੇਣ ਵਾਸਤੇ।
ਮਤਲਬ ਹੁਣ ਠੀਕ ਹੈ?
ਹਾਂ, ਸਟੇਟਮੈਂਟ ਦੇਣ ਵਾਸਤੇ ਠੀਕ ਹੈ।
ਤੇ ਛੁੱਟੀ ਕਦੋਂ ਤੱਕ ਮਿਲਦੀ ਹੈ?
ਦੇਖੋ, ਡਿਪੈਂਡ ਕਰਦਾ, ਮੋਸਟ ਪ੍ਰੋਬੇਬਲੀ ਕੱਲ੍ਹ ਦੇ ਚਾਂਸਸ ਹੈਗੇ ਆ। ਦੇਖਦੇ ਹਾਂ ਸਵੇਰ ਦੀ ਸਿਚੁਏਸ਼ਨ ਦੇ ਹਿਸਾਬ ਸਿਰ, ਸਵੇਰੇ ਠੀਕ ਲੱਗਿਆ ਸਾਰਾ ਕੁਝ ਤੇ ਕੱਲ੍ਹ ਕਰ ਦਿਆਂਗੇ, ਪੇਸ਼ੈਂਟ ਭੇਜ ਦਿਆਂਗੇ।
ਇੱਕ ਪੁਲਿਸ ਵੀ ਬੈਠੀ ਹੈ ਜੀ ਹਸਪਤਾਲ ਵਿੱਚ, ਇਹ ਕਿਸ ਲਈ?
ਮੈਂ ਦੱਸਿਆ ਨਾ, ਮੈਡੀਕਲ ਲੀਗਲ ਇਸ਼ੂ ਹੈਗਾ ਇਹਨਾਂ ਦਾ। ਪੁਲਿਸ ਪੇਸ਼ੈਂਟ ਕਰਕੇ ਬੈਠੀ ਹੈ, ਕਿਵੇਂ ਕਰਕੇ ਬੈਠੀ ਹੈ, ਅਸੀਂ ਤਾਂ ਇੰਨਾ ਜ਼ਿਆਦਾ ਕੁਐਸਚਨਿੰਗ ਕਰਦੇ ਨਹੀਂ, ਸਾਡਾ ਕੋਈ ਲੈਣਾ ਦੇਣਾ ਹੈ ਨਹੀਂ ਹੈ।
ਨਹੀਂ, ਪੁਲਿਸ ਦੀ ਤੁਹਾਡੇ ਨਾਲ ਗੱਲ ਹੋਈ ਹੈ ਤੁਹਾਡੇ ਉੱਤੇ?
ਪੁਲਿਸ ਵਾਲਿਆਂ ਨੇ ਇਹ ਪੁੱਛਿਆ, ਜਿਵੇਂ ਤੁਸੀਂ ਤੁਸੀਂ ਪੁੱਛ ਰਹੇ ਵੀ ਕੰਡੀਸ਼ਨ ਕਿਵੇਂ, ਇਹਨੂੰ ਡਿਸਚਾਰਜ ਕਿਵੇਂ ਕਰਨਾ, ਤੇ ਉਹ ਜਾਂਦਿਆਂ ਉਹਨਾਂ ਦੇ ਆਏ ਸੀਗੇ ਜਿਹੜੇ ਮੇਨ ਡੀਲਿੰਗ ਸੀਗੇ ਮੁਨਸ਼ੀ, ਤੇ ਉਹ ਕਹਿ ਰਹੇ ਸੀ ਵੀ ਅਸੀਂ ਉਨੀ ਦੇਰ ਤੱਕ ਨਿਗਰਾਨੀ ਰੱਖਣੀ ਹੈ। That's it.
ਮਤਲਬ ਕਿ ਹਾਲਾਤ ਹੁਣ ਠੀਕ ਨੇ ਮੁੰਡੇ ਦੇ?
ਪਹਿਲੇ ਨਾਲੋਂ ਬੈਟਰ।
ਮਤਲਬ ਕਿ ਅੱਖ ਤੇ ਸੱਟ ਸੀ?
ਜ਼ਿਆਦਾ ਅੱਖ ਤੇ ਕੋਲ ਉੱਥੇ ਹੱਡੀ ਇਹਦੀ ਟੁੱਟੀ ਹੋਈ ਸੀਗੀ, ਜਿਹੜਾ ਆਪਣਾ ਆਰਬਿਟਲ ਵਾਲ ਦਾ ਫ੍ਰੈਕਚਰ ਸੀਗਾ, ਜ਼ਿਆਦਾ ਉੱਥੇ ਸੀ ਮੇਨ।
ਇਹਨਾਂ ਦੋ ਮੋਟਰਸਾਈਕਲਾਂ ਦਾ accident ਹੋ ਗਿਆ ਜੀ। ਉਹਨਾਂ ਦਾ ਇੱਕ ਬੰਦਾ ਕਿਨਾ ਦੂਜੇ ਪਾਰਟੀ ਦਾ ਬੰਦਾ ਮਰ ਗਿਆ, accident ਹੋ ਗਿਆ, ਇੱਕ ਪਾਰਟੀ ਦਾ ਦਾਖਲ ਇੱਥੇ।
ਜੀ।
ਇਸ ਕਰਕੇ ਅਸੀਂ ਇੱਥੇ ਗਾਰਦ ਲੱਗੀ ਏ ਤੇ ਸਵੇਰੇ ਜੋ ਬਣਦੀ ਕਾਰਵਾਈ ਅਫਸਰ ਕਰਨਗੇ, ਸਾਡੀ ਗਾਰਦ ਲੱਗੀ ਸਰ।
ਆ ਕੋਈ ਲੜਕੀ ਵੀ ਦੀ ਮੌਤ ਹੋਈ, ਦੋ ਜਣਿਆਂ ਦੀ ਮੌਤ ਹੋਈ?
ਹਾਂਜੀ ਜੀ, ਇੱਕ ਤਾਂ ਲੜਕੀ ਦੀ ਮੌਤ ਹੋ ਗਈ ਸੀ, ਇੱਕ ਬੰਦੇ ਦੀ ਮੌਤ ਹੋ ਗਈ ਜਿਹੜਾ ਦੂਜੇ ਮੋਟਰਸਾਈਕਲ ਵਾਲਾ ਸੀ।
ਅੱਛਾ ਜੀ।
ਹਾਂਜੀ ਹਾਂਜੀ।
ਕਿੰਨੀਆਂ ਐਫ ਆਈ ਆਰ ਦਰਜ ਹੋਈਆਂ ਨੇ?
ਐਫ ਆਈ ਆਰ ਇੱਕ ਤਾਂ ਖੂਹੀ ਖੜੇ ਥਾਣੇ ਦਰਜ ਹੋਵੇਗੀ ਜੀ, ਹੋ ਗਈ ਹੈ ਜੀ, ਜਿਹੜੇ ਵੀ accident ਹੋਇਆ।
ਹੂੰ ਹੂੰ ਜੀ।
ਦੂਜੀ ਇੱਕ ਨਾ ਸਿਟੀ ਫਾਜ਼ਿਲਕਾ ਵਿਖੇ ਦਰਜ ਹੋਵੇਗੀ, ਦਰਜ ਹੋ ਗਈ ਏ, ਪਰ ਅਜੇ ਬੰਦੀ ਨਹੀਂ ਪਾਈ, ਬੰਦੀ ਜਦੋਂ ਪਾਈ ਜਾਏਗੀ ਉਦੋਂ ਪਤਾ ਲੱਗੇਗਾ ਜੀ।
ਇਹ ਇਹ ਮੁੰਡਾ ਇਹੀ ਸੀਗਾ ਜੀ ਜਿਹੜਾ?
ਹਾਂਜੀ ਹਾਂਜੀ, accident 'ਚ ਇਹੀ ਮੁੰਡਾ ਸੀ।
ਇਹਦੇ ਨਾਲ ਕੌਣ ਸੀਗਾ ਜਿਹੜੇ ਨਾਲ?
ਇਹਦੇ ਨਾਲ ਲੇਡੀਜ਼ ਸੀ ਇੱਕ।
ਅੱਛਾ, ਉਹਦੀ ਮੌਤ ਹੋ ਗਈ ਜੀ।
ਹਾਂਜੀ, ਉਹਦੀ ਮੌਤ ਹੋ ਗਈ ਸਰ।
ਤੇ ਹੁਣ ਤੁਹਾਡੀ ਡਿਊਟੀ ਕਿਵੇਂ ਲੱਗੀ ਜੀ?
ਸਾਡੀ ਡਿਊਟੀ ਗਾਰਦ ਲੱਗੀ ਇਸ ਕਰਕੇ ਵੀ ਇਹਦਾ ਸਵੇਰੇ ਕਿਨਾ ਇਹਨਾਂ ਦੇ ਅਰੈਸਟ ਪਾਉਣ ਵਾਸਤੇ ਤੇ ਅਸੀਂ ਇੱਥੇ ਗਾਰਦ ਲੱਗੀ ਏ।
ਅਰੈਸਟ ਉਹਦੀ ਕਰ
ਇਹਦੇ ਸੱਟਾਂ ਵੱਜੀਆਂ, ਇਸ ਕਰਕੇ ਦਾਖਲੇ ਤੇ ਇਸ ਕਰਕੇ ਗਾਰਦ ਲੱਗੀ ਸਾਡੀ।
ਮਤਲਬ ਕਿ ਹਸਪਤਾਲ ਦੀ ਛੁੱਟੀ ਦਾ ਵੇਟ ਕਰ ਰਹੇ ਹੋ?
ਹਾਂਜੀ ਹਾਂਜੀ।